ਸਤਿ ਸ਼੍ਰੀ ਅਕਾਲ, panjab Tv ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਪੂਰੇ ਦੇਸ਼ 'ਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਧੂਮ, ਬਾਜ਼ਾਰਾਂ 'ਚ ਲੱਗੀਆਂ ਰੌਣਕਾਂ, ਮੰਦਰਾਂ 'ਚ ਸ਼ਰਧਾਲੂਆਂ ਦੀਆਂ ਲੱਗੀਆਂ ਲੰਮੀਆਂ ਕਤਾਰਾਂ। ਭਾਰਤ ਨੂੰ ਰੂਸ ਤੋਂ ਤੇਲ ਖਰੀਦਣ ਤੇ ਮਿਲ ਸਕਦੀ ਹੈ ਛੋਟ, ਟਰੰਪ ਦੇ ਬਿਆਨ ਨੇ ਜਗਾਈ ਉਮੀਦ, ਕੱਚੇ ਤੇਲ ਸੰਬੰਧੀ ਰੂਸ ਦਾ ਇੱਕ ਗਾਹਕ ਟੁੱਟਣ ਦਾ ਕੀਤਾ ਦਾਅਵਾ। ਦਸ ਹਜ਼ਾਰ ਕਰੂ ਮੈਂਬਰਾਂ ਦੀ ਹੜਤਾਲ ਤੋਂ ਬਾਅਦ ਏਅਰ ਕੈਨੇਡਾ ਦੀਆਂ ਉਡਾਨਾਂ ਰੱਦ, ਹਵਾਈ ਅੱਡਿਆਂ ਦੇ ਉੱਤੇ ਮੁਸਾਫਰ ਹੋਏ ਪਰੇਸ਼ਾਨ। ਆਜ਼ਾਦੀ ਦਿਹਾੜੇ ਤੇ ਰਾਹੁਲ ਗਾਂਧੀ ਵੱਲੋਂ ਝੰਡਾ ਲਹਿਰਾਉਣ ਵੇਲੇ ਜਗਦੀਸ਼ ਟਾਈਟਲਰ ਦੇ ਮੌਜੂਦ ਹੋਣ ਤੇ ਵਿਵਾਦ, ਵਿਰੋਧੀਆਂ ਨੇ ਕਾਂਗਰਸ ਤੇ ਸਾਧੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਵਿਸ਼ਵ ਭਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਬਾਲ ਰੂਪ ਦੀ ਪੂਜਾ ਕੀਤੀ ਜਾਂਦੀ ਹੈ। ਬਾਜ਼ਾਰਾਂ ਤੇ ਮੰਦਰਾਂ ਦੇ ਵਿੱਚ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਮਥੁਰਾ, ਵਰਿੰਦਾਵਨ 'ਚ ਸ਼੍ਰੀ ਕ੍ਰਿਸ਼ਨ ਜਨਮ ਉਤਸਵ ਨੂੰ ਲੈ ਕੇ ਬਹੁਤ ਉਤਸ਼ਾਹ ਹੈ ਤੇ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਮਥੁਰਾ 'ਚ ਭਗਵਾਨ ਕ੍ਰਿਸ਼ਨ ਦੇ ਜਨਮ ਸਥਾਨ ਦੇ ਦਰਸ਼ਨ ਕਰਨ ਪਹੁੰਚੇ ਨੇ, ਜਿਸ ਦੇ ਚੱਲਦੇ ਪੁਲਿਸ ਲਗਾਤਾਰ ਮੰਦਰ ਪ੍ਰਸ਼ਾਸਨ ਨਾਲ ਤਾਲਮੇਲ ਬਣਾ ਰਹੀ ਹੈ ਤੇ ਲੋੜੀਂਦੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ।
ਅੱਜ ਪੂਰੀ ਦੇਸ਼ ਦੁਨੀਆ ਵਿੱਚ ਸ੍ਰੀ ਕ੍ਰਿਸ਼ਨ ਜਨਮਾਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਮਥੁਰਾ ਵਰਿੰਦਾਵਨ ਵਿੱਚ ਸ੍ਰੀ ਕ੍ਰਿਸ਼ਨ ਜਨਮਾਸ਼ਟਮੀ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਵਰਿੰਦਾਵਨ ਦੇ ਭਗਵਾਨ ਸ੍ਰੀ ਕ੍ਰਿਸ਼ਨ ਜਨਮਾਸ਼ਟਮੀ ਸਥਾਨ ਤੇ ਦਰਸ਼ਨ ਕਰਨ ਲਈ ਪਹੁੰਚ ਰਹੇ ਹਨ। ਇਸ ਦੇ ਚੱਲਦੇ ਕੱਲ ਸ਼ਾਮ ਤੱਕ ਪੱਚੀ ਲੱਖ ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋ ਚੁੱਕੇ ਹਨ। ਇਸ ਦੌਰਾਨ ਸ਼ਰਧਾਲੂਆਂ ਦੀ ਆਮਦ ਲਗਾਤਾਰ ਜਾਰੀ ਹੈ। ਬਾਂਕੇ ਬਿਹਾਰੀ ਮੰਦਿਰ ਦੇ ਬਾਹਰ ਦਰਸ਼ਨਾਂ ਲਈ ਲੋਕਾਂ ਦੀਆਂ ਲੰਬੀਆਂ ਕਤਾਰਾਂ ਉਡੀਕ ਕਰ ਰਹੀਆਂ ਨੇ। ਸ੍ਰੀ ਕ੍ਰਿਸ਼ਨ ਜਨਮਭੂਮੀ ਵਿਖੇ ਠਾਕੁਰ ਜੀ ਨੂੰ ਚੜਾਏ ਜਾਣ ਵਾਲਾ ਪਹਿਰਾਵਾ ਮਥੁਰਾ ਦੇ ਕਾਰੀਗਰਾਂ ਦੁਆਰਾ ਛੇ ਮਹੀਨਿਆਂ ਵਿੱਚ ਤਿਆਰ ਕੀਤਾ ਗਿਆ। ਸ੍ਰੀ ਕ੍ਰਿਸ਼ਨ ਜਨਮਭੂਮੀ ਮੰਦਿਰ ਨੂੰ ਆਪਰੇਸ਼ਨ ਸਿੰਦੂਰ ਦੀ ਥੀਮ ਤੇ ਸਜਾਇਆ ਗਿਆ ਹੈ। ਜਿਸ ਫੁੱਲਾਂ ਦੇ ਬੰਗਲੇ ਵਿੱਚ ਠਾਕੁਰ ਜੀ ਬੈਠੇ ਹਨ, ਉਸ ਨੂੰ ਸਿੰਦੂਰ ਦੇ ਫੁੱਲਾਂ ਨਾਲ ਸਜਾਇਆ ਗਿਆ ਹੈ, ਜਿਸ ਨੂੰ ਦੇਖਣ ਲਈ ਲੱਖਾਂ ਸ਼ਰਧਾਲੂ ਆ ਰਹੇ ਹਨ। ਜਿਸ ਦੇ ਚੱਲਦੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਡੀਆਈਜੀ ਆਗਰਾ ਰੇਂਜ ਸ਼ੈਲੇਸ਼ ਪਾਂਡੇ ਨੇ ਕਿਹਾ ਕਿ ਸ੍ਰੀ ਕ੍ਰਿਸ਼ਨ ਜਨਮਭੂਮੀ ਮੰਦਿਰ ਵਿਖੇ ਲੱਖਾਂ ਸ਼ਰਧਾਲੂ ਦਰਸ਼ਨ ਕਰ ਚੁੱਕੇ ਹਨ ਤੇ ਲੱਖਾਂ ਦੀ ਗਿਣਤੀ ਵਿੱਚ ਆ ਰਹੇ ਹਨ, ਜਿਸ ਲਈ ਪ੍ਰਸ਼ਾਸਨ ਨਾਲ ਲਗਾਤਾਰ ਤਾਲਮੇਲ ਬਣਾਇਆ ਜਾ ਰਿਹਾ ਹੈ।
जन्मोत्सव जो है भगवान श्री कृष्ण का, वो बड़े हर्षोल्लास के साथ पूरे जनपद में मनाया जा रहा है। श्री कृष्ण जन्म स्थान पे अभी जो जन्मोत्सव वाली आरती होती है वो संपन्न हो चुकी है और दर्शन अभी लगातार चल रहा है। लाखों की संख्या में श्रद्धालुओं ने सुबह से अब तक दर्शन किया है और जैसा हम देख सकते हैं अभी भी काफ़ी संख्या में श्रद्धालु दर्शन के लिए यहाँ आ रहे हैं और प्रत्येक श्रद्धालु को दर्शन कराया जाएगा। मंदिर प्रबंधन से लगातार कोऑर्डिनेशन हो रहा है। सारे जगह फोर्सेस डिप्लॉयड हैं विभिन्न होल्डिंग एरिया बनाकर लोगों को सुगम तरीके से दर्शन कराने के लिए होल्डिंग एरिया में रोक रोक के दर्शन कराया जा रहा है, जिससे कि किसी पर्टिकुलर पॉइंट पे प्रेशर न बन पाए। जैसा मैंने बताया कि ये दर्शन का सिलसिला अभी आगे लगभग एक से डेढ़ घंटे और चलेगा और हमें पूरा विश्वास है कि प्रत्येक श्रद्धालु जो आज श्रद्धा भाव से यहाँ आया है वो यहाँ दर्शन करके ही जाएगा। जो पूरा हमारा पुलिस डिप्लॉयमेंट रहा है वो तीन जोन, सत्रह सेक्टर और सब्सिक्वेंटली सब सेक्टर्स में डिवाइड करके सिविल पुलिस, पी ए सी तथा सी ए पी एफ की डिप्लॉयमेंट की गई। अभी सूचना के हमारे पुलिसकर्मी सादे में लगे रहे और साथ ही साथ महिलाओं और बच्चियों की सुरक्षा का विशेष ध्यान रखा गया है। सी सी टी वी कैमरे, ड्रोन के माध्यम से लगातार कम्युनिकेशन विभिन्न पॉइंट्स के बीच में, विभिन्न होल्डिंग एरिया के बीच में मेंटेन्ड है, जिससे कि आम श्रद्धालु सुगमता से मंदिर परिसर तक आ जाए। मंदिर परिसर में एकल जो मूवमेंट का मार्ग है उस मार्ग से होते हुए दर्शन करके निकास मार्ग से यहाँ से निकल जाए। नहीं, वहाँ भी जो है नंदोत्सव के दृष्टिगत रखते हुए भी पर्याप्त हमारी फोर्स की डिप्लॉयमेंट है। उसके अलावा जो व्यवस्थाएं, अन्य सिविक व्यवस्थाएं हैं, वो भी सुनिश्चित कराई जाएंगी।
ਪੂਰੇ ਭਾਰਤ ਦੇਸ਼ ਵਿੱਚ ਵੱਖ-ਵੱਖ ਮੰਦਰਾਂ ਵਿੱਚ ਵੱਡੀ ਗਿਣਤੀ ਵਿੱਚ ਲੋਕ ਠਾਕੁਰ ਜੀ ਨੂੰ ਨਮਸਕਾਰ ਕਰਨ ਲਈ ਪਹੁੰਚ ਰਹੇ ਹਨ, ਜਿਸ ਦੇ ਚੱਲਦੇ ਸ਼ਰਧਾਲੂਆਂ ਵੱਲੋਂ ਆਪਣੇ ਬੱਚਿਆਂ ਨੂੰ ਸ਼੍ਰੀ ਕ੍ਰਿਸ਼ਨ ਜੀ ਦਾ ਪਹਿਰਾਵਾ ਪਾ ਕੇ ਮੰਦਰਾਂ ਵਿੱਚ ਲਿਜਾਇਆ ਜਾ ਰਿਹਾ ਹੈ। ਇਸ ਮੌਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੰਕੇਤ ਦਿੱਤਾ ਹੈ ਕਿ ਹੋ ਸਕਦਾ ਹੈ ਕਿ ਰੂਸ ਤੋਂ ਕੱਚਾ ਤੇਲ ਖਰੀਦਣਾ ਜਾਰੀ ਰੱਖਣ ਵਾਲੇ ਦੇਸ਼ਾਂ ਤੇ ਅਮਰੀਕਾ ਸੈਕੰਡਰੀ ਟੈਕਸ ਨਾ ਲਾਵੇ। ਅਜਿਹੀਆਂ ਸੰਭਾਵਨਾਵਾਂ ਸਨ ਕਿ ਜੇਕਰ ਅਮਰੀਕਾ ਨੇ ਵਾਧੂ ਸੈਕੰਡਰੀ ਟੈਕਸ ਲਾਗੂ ਕੀਤਾ ਤਾਂ ਉਸ ਨਾਲ ਭਾਰਤ ਪ੍ਰਭਾਵਿਤ ਹੋ ਸਕਦਾ ਹੈ। ਅਮਰੀਕਾ ਤੇ ਪੱਛਮੀ ਦੇਸ਼ਾਂ ਨੇ ਰੂਸ ਤੇ ਕਈ ਪਾਬੰਦੀਆਂ ਲਗਾਈਆਂ ਨੇ। ਇਸ ਦੇ ਬਾਵਜੂਦ ਭਾਰਤ ਰੂਸ ਤੋਂ ਵੱਡੀ ਮਾਤਰਾ ਦੇ ਵਿੱਚ ਕੱਚਾ ਤੇਲ ਖਰੀਦ ਰਿਹਾ, ਜਿਸ ਕਾਰਨ ਅਮਰੀਕਾ ਦੇ ਕੁਝ ਆਗੂਆਂ 'ਚ ਨਾਰਾਜ਼ਗੀ ਪੈਦਾ ਹੋ ਗਈ ਹੈ।
ਪਿਛਲੇ ਕੁਝ ਮਹੀਨਿਆਂ ਤੋਂ ਭਾਰਤ ਤੇ ਅਮਰੀਕਾ ਦੇ ਸੰਬੰਧਾਂ ਵਿੱਚ ਤਣਾਅ ਚੱਲ ਰਿਹਾ ਹੈ। ਇਸ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਭਾਰਤ ਉੱਤੇ ਵਾਧੂ ਟੈਰਿਫ ਲਗਾਉਣਾ ਇੱਕ ਵੱਡੀ ਵਜ੍ਹਾ ਮੰਨਿਆ ਜਾ ਰਿਹਾ ਹੈ। ਵਧੇ ਹੋਏ ਟੈਰਿਫ ਦੇ ਨਾਲ ਅਮਰੀਕਾ ਭਾਰਤ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਧਰ ਭਾਰਤ ਆਪਣੇ ਸਟੈਂਡ ਉੱਤੇ ਦ੍ਰਿੜ ਖੜਿਆ ਹੋਇਆ ਹੈ। ਇਸੇ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੂੰ ਅਗਲੇ ਦੋ ਤੋਂ ਤਿੰਨ ਹਫ਼ਤਿਆਂ ਵਿੱਚ ਉਹਨਾਂ ਦੇਸ਼ਾਂ ਤੇ ਰੈਸੀਪ੍ਰੋਕਲ ਟੈਰਿਫ ਲਗਾਉਣ ਬਾਰੇ ਸੋਚਣਾ ਪੈ ਸਕਦਾ ਹੈ ਜੋ ਰੂਸ ਤੋਂ ਤੇਲ ਖਰੀਦ ਰਹੇ ਹਨ। ਹਾਲਾਂਕਿ ਉਹਨਾਂ ਨੇ ਫਿਲਹਾਲ ਇਸ ਦੀ ਲੋੜ ਤੋਂ ਇਨਕਾਰ ਕੀਤਾ। ਟਰੰਪ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਅੱਜ ਜੋ ਕੁਝ ਹੋਇਆ ਉਸ ਕਾਰਨ ਮੈਨੂੰ ਲੱਗਦਾ ਹੈ ਕਿ ਹੁਣ ਇਸ ਟੈਰਿਫ ਬਾਰੇ ਮੈਨੂੰ ਸੋਚਣ ਦੀ ਲੋੜ ਨਹੀਂ। ਹੋ ਸਕਦਾ ਹੈ ਕਿ ਮੈਨੂੰ ਦੋ ਜਾਂ ਤਿੰਨ ਹਫ਼ਤਿਆਂ ਬਾਅਦ ਸੋਚਣਾ ਪਵੇ। ਇਹ ਬਿਆਨ ਟਰੰਪ ਅਤੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਅਲਾਸਕਾ ਵਿੱਚ ਹੋਈ ਮੀਟਿੰਗ ਤੋਂ ਬਾਅਦ ਸਾਹਮਣੇ ਆਇਆ। ਟਰੰਪ ਦੀ ਇਹ ਟਿੱਪਣੀ ਸਿੱਧੇ ਤੌਰ ਤੇ ਭਾਰਤ ਤੇ ਰੂਸ ਵਿਚਕਾਰ ਤੇਲ ਵਪਾਰ ਅਤੇ ਚੀਨ ਤੇ ਸੰਭਾਵਿਤ ਸ਼ੁਲਕਾਂ ਨਾਲ ਜੁੜੀ ਹੈ। ਡੋਨਾਲਡ ਟਰੰਪ ਨੇ ਪਿਛਲੇ ਮਹੀਨੇ ਚੇਤਾਵਨੀ ਦਿੱਤੀ ਸੀ ਕਿ ਮਾਸਕੋ ਨਾਲ ਵਪਾਰ ਕਰਨ ਵਾਲੇ ਦੇਸ਼ਾਂ ਤੇ ਸੈਕੰਡਰੀ ਪਾਬੰਦੀਆਂ ਲਗਾਈਆਂ ਜਾਣਗੀਆਂ। ਉਹਨਾਂ ਨੇ ਰੂਸ ਤੇ ਸੌ ਫੀਸਦੀ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਸੀ। ਉਸ ਨੂੰ ਯੂਕਰੇਨ ਯੁੱਧ ਖਤਮ ਕਰਨ ਲਈ ਪੰਜਾਹ ਦਿਨ ਦਾ ਸਮਾਂ ਦਿੱਤਾ ਗਿਆ ਸੀ। ਭਾਰਤ ਪਹਿਲਾਂ ਹੀ ਇਹਨਾਂ ਕਦਮਾਂ ਦਾ ਅਸਰ ਝੱਲ ਰਿਹਾ ਹੈ। ਟਰੰਪ ਨੇ ਭਾਰਤ ਤੇ ਪੱਚੀ ਫੀਸਦੀ ਟੈਰਿਫ ਲਗਾਇਆ ਸੀ, ਜਿਸ ਨੂੰ ਕੁਝ ਹੀ ਦਿਨਾਂ ਬਾਅਦ ਪੰਜਾਹ ਫੀਸਦੀ ਕਰ ਦਿੱਤਾ ਗਿਆ। ਇਹਨਾਂ ਵਿੱਚੋਂ ਅੱਧੇ ਸ਼ੁਲਕ ਲਾਗੂ ਹੋ ਚੁੱਕੇ ਹਨ, ਬਾਕੀ ਸਤਾਈ ਅਗਸਤ ਨੂੰ ਲਾਗੂ ਹੋਣਗੇ। ਇਸ ਬਾਰੇ ਅਮਰੀਕੀ ਵਿੱਤ ਮੰਤਰੀ ਸਕਾਟ ਬੈਸੈਂਟ ਨੇ ਕਿਹਾ ਸੀ ਕਿ ਜੇਕਰ ਅਲਾਸਕਾ 'ਚ ਹੋਈ ਟਰੰਪ ਪੁਤਿਨ ਮੀਟਿੰਗ ਵਿੱਚ ਗੱਲਾਂ ਠੀਕ ਨਾ ਰਹੀਆਂ ਤਾਂ ਭਾਰਤ ਦੇ ਸੈਕੰਡਰੀ ਸ਼ੁਲਕ ਹੋਰ ਵਧਾਏ ਜਾ ਸਕਦੇ ਹਨ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਭਾਰਤ ਅਮਰੀਕਾ ਨਾਲ ਵਪਾਰਕ ਵਾਰਤਾ ਵਿੱਚ ਕੁਝ ਹੱਦ ਤੱਕ ਅੜਬ ਰੁਪਈਆ ਅਪਣਾ ਰਿਹਾ ਹੈ। ਭਾਰਤ ਕਈ ਵਾਰ ਸਪਸ਼ਟ ਕਰ ਚੁੱਕਾ ਹੈ ਕਿ ਉਸ ਦੇ ਅਮਰੀਕਾ ਨਾਲ ਸੰਬੰਧ ਬਹੁਆਯਾਮੀ ਤੇ ਵਿਸਤ੍ਰਿਤ ਹਨ ਤੇ ਵਪਾਰ ਇਸ ਦਾ ਸਿਰਫ ਇੱਕ ਹਿੱਸਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਨੇ ਕਿਹਾ ਸੀ ਕਿ ਦੇਸ਼ਾਂ ਦੇ ਆਪਸੀ ਸੰਬੰਧਾਂ ਨੂੰ ਕਿਸੇ ਤੀਸਰੇ ਪੱਖ ਦੇ ਚਸ਼ਮੇ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ। ਭਾਰਤ ਨੇ ਅਲਾਸਕਾ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਵਿਚਾਲੇ ਹੋਈ ਗੱਲਬਾਤ ਦਾ ਸਵਾਗਤ ਕਰਦਿਆਂ ਕਿਹਾ ਸੀ ਕਿ ਦੁਨੀਆ ਯੂਕਰੇਨ ਵਿੱਚ ਸੰਘਰਸ਼ ਦਾ ਜਲਦੀ ਅੰਤ ਦੇਖਣਾ ਚਾਹੁੰਦੀ ਹੈ। ਵਿਦੇਸ਼ ਮੰਤਰਾਲੇ ਨੇ ਕਿਹਾ ਸੀ ਕਿ ਭਾਰਤ ਅਲਾਸਕਾ ਵਿੱਚ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਰੂਸੀ ਰਾਸ਼ਟਰਪਤੀ ਪੁਤਿਨ ਵਿਚਕਾਰ ਸਿਖਰ ਸੰਮੇਲਨ ਦਾ ਸਵਾਗਤ ਕਰਦਾ ਹੈ। ਸ਼ਾਂਤੀ ਵੱਲ ਉਹਨਾਂ ਦੀ ਅਗਵਾਈ ਬਹੁਤ ਸ਼ਲਾਘਾਯੋਗ ਹੈ। ਅੱਗੇ ਵਧਣ ਦਾ ਰਸਤਾ ਗੱਲਬਾਤ ਤੇ ਕੂਟਨੀਤੀ ਰਾਹੀਂ ਸੰਭਵ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਯੂਕਰੇਨ ਦੇ ਲੋਕਾਂ ਲਈ ਸ਼ਾਂਤੀ ਤੇ ਤਰੱਕੀ ਨਾਲ ਭਰੇ ਭਵਿੱਖ ਦੀ ਕਾਮਨਾ ਕੀਤੀ ਤੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦਾ ਆਜ਼ਾਦੀ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਲਈ ਧੰਨਵਾਦ ਕੀਤਾ। ਉਹਨਾਂ ਉਮੀਦ ਜਤਾਈ ਸੀ ਕਿ ਭਾਰਤ ਰੂਸ ਤੇ ਯੂਕਰੇਨ ਵਿਚਾਲੇ ਚੱਲ ਰਹੀ ਜੰਗ ਖਤਮ ਕਰਵਾਉਣ ਲਈ ਅਹਿਮ ਯੋਗਦਾਨ ਪਾਵੇਗਾ।
ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟ ਸ਼ਨੀਵਾਰ ਨੂੰ ਹੜਤਾਲ ਤੇ ਚਲੇ ਗਏ, ਕਿਉਂਕਿ ਏਅਰਲਾਈਨ ਨੇ ਆਪਣੇ ਕੰਮਕਾਜ ਨੂੰ ਪੂਰੀ ਤਰ੍ਹਾਂ ਬੰਦ ਕਰਨ ਦਾ ਐਲਾਨ ਕੀਤਾ ਸੀ, ਜਿਸ ਨਾਲ ਇਸ ਦੇ ਇੱਕ ਲੱਖ ਤੀਹ ਹਜ਼ਾਰ ਰੋਜ਼ਾਨਾ ਯਾਤਰੀਆਂ ਲਈ ਗਰਮੀਆਂ ਦੀ ਯਾਤਰਾ ਦੇ ਵਿੱਚ ਮੁਸ਼ਕਲਾਂ ਪੈਦਾ ਹੋ ਗਈਆਂ ਨੇ। ਏਅਰ ਕੈਨੇਡਾ ਦੇ ਦਸ ਹਜ਼ਾਰ ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਾ Canadian Union of Public Employees ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਅਸੀਂ ਹੁਣ ਅਧਿਕਾਰਤ ਤੌਰ ਤੇ ਹੜਤਾਲ ਤੇ ਹਾਂ।
ਕੈਨੇਡਾ ਵਿੱਚ ਸਭ ਤੋਂ ਵੱਡੀ ਏਅਰਲਾਈਨ ਏਅਰ ਕੈਨੇਡਾ ਨੇ ਆਪਣੀਆਂ ਸਾਰੀਆਂ ਉਡਾਣਾਂ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤੀਆਂ ਹਨ, ਕਿਉਂਕਿ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟਾਂ ਨੇ ਸ਼ਨੀਵਾਰ ਸਵੇਰੇ ਹੜਤਾਲ ਸ਼ੁਰੂ ਕਰ ਦਿੱਤੀ ਸੀ। ਇਹ ਕਦਮ ਏਅਰਲਾਈਨ ਅਤੇ ਯੂਨੀਅਨ ਵਿਚਕਾਰ ਇੱਕ ਸਮਝੌਤੇ ਤੇ ਅਸਫਲਤਾ ਕਾਰਨ ਚੁੱਕਿਆ ਗਿਆ ਸੀ। ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਸ ਦੀਆਂ ਸਾਰੀਆਂ ਉਡਾਣਾਂ ਜਾਂ ਤਾਂ ਰੱਦ ਕਰ ਦਿੱਤੀਆਂ ਗਈਆਂ ਹਨ ਜਾਂ ਰੱਦ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਏਅਰ ਕੈਨੇਡਾ ਐਕਸਪ੍ਰੈਸ ਉਡਾਣ ਤੇ ਕੋਈ ਪ੍ਰਭਾਵ ਨਹੀਂ ਪੈਂਦਾ ਦਿਸ ਰਿਹਾ, ਕਿਉਂਕਿ ਇਹ ਉਡਾਣਾਂ ਤੀਜੀ ਧਿਰ ਆਪਰੇਟਰਾਂ ਦੁਆਰਾ ਚਲਾਈਆਂ ਜਾ ਰਹੀਆਂ ਨੇ। ਏਅਰ ਕੈਨੇਡਾ ਨੇ ਕਿਹਾ ਕਿ ਉਹਨਾਂ ਯਾਤਰੀਆਂ ਲਈ ਸਦਭਾਵਨਾ ਨੀਤੀ ਲਾਗੂ ਕੀਤੀ ਗਈ ਹੈ ਜਿਨ੍ਹਾਂ ਦੀਆਂ ਉਡਾਣਾਂ ਰੱਦ ਨਹੀਂ ਕੀਤੀਆਂ ਗਈਆਂ, ਪਰ ਜੋ ਯਾਤਰਾ ਨਹੀਂ ਕਰਨਾ ਚਾਹੁੰਦੇ, ਇਸ ਤਹਿਤ ਯਾਤਰੀ ਕਹਿ ਸਕਦੇ ਹਨ ਕਿ ਆਪਣੀ ਯਾਤਰਾ ਦੀ ਮਿਤੀ ਨੂੰ ਨਵੀਂ ਤਰੀਕ ਤੇ ਦੁਬਾਰਾ ਬੁੱਕ ਕਰ ਸਕਦੇ ਹਨ ਜਾਂ ਭਵਿੱਖ ਦੀ ਯਾਤਰਾ ਲਈ ਕ੍ਰੈਡਿਟ ਲੈ ਸਕਦੇ ਹਨ। ਏਅਰ ਕੈਨੇਡਾ ਹਰ ਰੋਜ਼ ਲਗਭਗ ਸੱਤ ਸੌ ਉਡਾਣਾਂ ਚਲਾਉਂਦਾ ਹੈ। ਇਸ ਹੜਤਾਲ ਦਾ ਅਸਰ ਹਰ ਰੋਜ਼ ਲਗਭਗ ਇੱਕ ਲੱਖ ਤੀਹ ਹਜ਼ਾਰ ਯਾਤਰੀਆਂ ਤੇ ਪਵੇਗਾ। ਇਹਨਾਂ ਵਿੱਚੋਂ ਲਗਭਗ ਪੱਚੀ ਹਜ਼ਾਰ ਕੈਨੇਡੀਅਨ ਨਾਗਰਿਕ ਵਿਦੇਸ਼ਾਂ ਵਿੱਚ ਫਸੇ ਰਹਿ ਸਕਦੇ ਹਨ। Canadian Union of Public Employees ਨੇ ਬੁੱਧਵਾਰ ਅੱਧੀ ਰਾਤ ਤੋਂ ਬਹੱਤਰ ਘੰਟੇ ਦੀ ਹੜਤਾਲ ਦੀ ਚੇਤਾਵਨੀ ਦਿੱਤੀ ਸੀ। ਇਸ ਦੇ ਜਵਾਬ ਵਿੱਚ ਏਅਰ ਕੈਨੇਡਾ ਨੇ ਕਿਹਾ ਸੀ ਕਿ ਉਹ ਉਡਾਣਾਂ ਨੂੰ ਬੰਦ ਕਰ ਦੇਵੇਗਾ ਤੇ ਹੌਲੀ-ਹੌਲੀ ਉਡਾਣ ਸੰਚਾਲਨ ਬੰਦ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸ਼ੁੱਕਰਵਾਰ ਨੂੰ ਉਦੋਂ ਗੱਲਬਾਤ ਟੁੱਟ ਗਈ ਜਦੋਂ ਯੂਨੀਅਨ ਨੇ ਏਅਰਲਾਈਨ ਦੇ ਪ੍ਰਸਤਾਵ ਨੂੰ ਰੱਦ ਕਰ ਦਿੱਤਾ, ਜਿਸ ਵਿੱਚ ਸਰਕਾਰੀ ਨਿਗਰਾਨੀ ਹੇਠ ਤੀਜੀ ਧਿਰ ਦੀ ਸਾਲਸੀ ਬਾਰੇ ਗੱਲ ਕੀਤੀ ਗਈ ਸੀ। ਜੇਕਰ ਇਹ ਪ੍ਰਸਤਾਵ ਸਵੀਕਾਰ ਕਰ ਲਿਆ ਜਾਂਦਾ ਤਾਂ ਯੂਨੀਅਨ ਨੂੰ ਹੜਤਾਲ ਕਰਨ ਦਾ ਅਧਿਕਾਰ ਨਹੀਂ ਸੀ। ਹੜਤਾਲ ਸ਼ਨੀਵਾਰ ਸਵੇਰੇ ਬਾਰਾਂ ਵੱਜ ਕੇ ਅਠਵੰਜਾ ਮਿੰਟ ਤੇ ਸ਼ੁਰੂ ਹੋਈ। ਲਗਭਗ ਉਸ ਸਮੇਂ ਏਅਰ ਕੈਨੇਡਾ ਨੇ ਹਵਾਈ ਅੱਡਿਆਂ ਤੋਂ ਫਲਾਈਟ ਅਟੈਂਡੈਂਟਾਂ ਨੂੰ ਲੌਕ ਆਊਟ ਕਰਨਾ ਸ਼ੁਰੂ ਕਰ ਦਿੱਤਾ। ਸੰਘੀ ਨੌਕਰੀਆਂ ਮੰਤਰੀ ਪੈਟ ਹਾਸ਼ਦੂ ਨੇ ਸ਼ੁੱਕਰਵਾਰ ਰਾਤ ਨੂੰ ਏਅਰ ਕੈਨੇਡਾ ਤੇ ਯੂਨੀਅਨ ਦੋਵਾਂ ਨਾਲ ਮੁਲਾਕਾਤ ਕੀਤੀ। ਉਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਕਿਹਾ ਕਿ ਇਹ ਬਹੁਤ ਮੰਦਭਾਗਾ ਹੈ ਕਿ ਅਜੇ ਤੱਕ ਕੋਈ ਠੋਸ ਪ੍ਰਗਤੀ ਨਹੀਂ ਹੋਈ। ਕੈਨੇਡੀਅਨ ਦੋਵਾਂ ਪਾਸਿਆਂ ਤੋਂ ਬਹੁਤ ਮਿਹਨਤ ਦੀ ਉਮੀਦ ਕਰਦੇ ਹਨ। ਇਸ ਦੌਰਾਨ ਯਾਤਰੀਆਂ ਲਈ ਕੁਝ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਹਨ। ਉਹਨਾਂ ਨੂੰ ਕਿਹਾ ਗਿਆ ਹੈ ਕਿ ਉਹ ਆਪਣੀਆਂ ਉਡਾਣਾਂ ਦੀ ਸਥਿਤੀ ਦੀ ਜਾਂਚ ਕਰਦੇ ਰਹਿਣ। ਜੇਕਰ ਤੁਹਾਡੀ ਉਡਾਣ ਰੱਦ ਕੀਤੀ ਗਈ ਹੈ ਪਰ ਤੁਸੀਂ ਯਾਤਰਾ ਨਹੀਂ ਕਰਨਾ ਚਾਹੁੰਦੇ ਤਾਂ ਏਅਰ ਕੈਨੇਡਾ ਦੇ ਵੈਬਸਾਈਟ ਜਾਂ ਗਾਹਕ ਸੇਵਾ ਨਾਲ ਸੰਪਰਕ ਕਰਕੇ ਰੀਬੁਕਿੰਗ ਜਾਂ ਯਾਤਰਾ ਕ੍ਰੈਡਿਟ ਦਾ ਬਦਲ ਚੁਣੋ। ਜੇਕਰ ਤੁਸੀਂ ਵਿਦੇਸ਼ ਵਿੱਚ ਹੋ ਤਾਂ ਤੁਸੀਂ ਕੈਨੇਡੀਅਨ ਦੂਤਘਰ ਜਾਂ ਕੌਂਸਲੇਟ ਤੋਂ ਸਹਾਇਤਾ ਲੈ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਏਅਰ ਕੈਨੇਡਾ ਤੇ ਇਸ ਦੇ ਕਾਮਿਆਂ ਵਿਚਾਲੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਦੇ ਕਾਮੇ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਹਨ, ਜਿਸ ਨੂੰ ਲੈ ਕੇ ਏਅਰ ਕੈਨੇਡਾ ਵੀ ਸਖਤ ਰੁਖ ਅਪਣਾ ਰਿਹਾ ਹੈ। ਇਹਨਾਂ ਦੋਵਾਂ ਦੇ ਵਿਵਾਦ ਦਾ ਪ੍ਰਭਾਵ ਯਾਤਰੀਆਂ ਤੇ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਕਰੀਬ ਕਾਰਨ ਲਗਭਗ ਡੇਢ ਲੱਖ ਯਾਤਰੀ ਸਿੱਧੇ ਜਾਂ ਅਸਿੱਧੇ ਤੌਰ ਤੇ ਪ੍ਰਭਾਵਿਤ ਹੋ ਰਹੇ ਨੇ।
ਆਜ਼ਾਦੀ ਦਿਵਸ ਮੌਕੇ ਕਾਂਗਰਸ ਹੈੱਡਕੁਆਰਟਰ 'ਚ ਹੋਏ ਜਸ਼ਨ ਦੀ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇੱਕ ਨਵਾਂ ਰਾਜਨੀਤਿਕ ਵਿਵਾਦ ਖੜਾ ਹੋ ਗਿਆ। ਫੋਟੋ 'ਚ ਕਾਂਗਰਸ ਨੇਤਾ ਰਾਹੁਲ ਗਾਂਧੀ ਨੂੰ ਅੱਗੇ ਦਿਖਾਇਆ ਗਿਆ, ਜਦਕਿ ਜਗਦੀਸ਼ ਟਾਈਟਲਰ ਨੂੰ ਪਿੱਛੇ ਇੱਕ ਲਾਲ ਚੱਕਰ ਦੇ ਵਿੱਚ ਦਿਖਾਇਆ ਗਿਆ। ਇਸ ਫੋਟੋ ਨੂੰ ਆਪ ਬੁਲਾਰੇ ਨੀਲ ਗਰਗ ਨੇ ਸਾਂਝਾ ਕੀਤਾ ਹੈ ਤੇ ਦੋਸ਼ ਲਗਾਇਆ ਕਿ ਟਾਈਟਲਰ ਉਹ ਆਦਮੀ ਸੀ ਜਿਸ ਨੇ ਰਾਜੀਵ ਗਾਂਧੀ ਦੇ ਇਸ਼ਾਰੇ ਤੇ ਸਿੱਖਾਂ ਵਿਰੁੱਧ ਨਸਲ ਕੁਸ਼ੀ ਕੀਤੀ।
ਕਾਂਗਰਸ ਤੋਂ ਵੱਡਾ ਡਬਲ ਸਟੈਂਡਰਡ ਸ਼ਾਇਦ ਹੀ ਹਿੰਦੁਸਤਾਨ ਦੇ ਵਿੱਚ ਹੋਵੇ। ਕਾਂਗਰਸ ਦੀ ਜਿਹੜੀ ਸਿਆਸਤ ਹੈ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਵਾਲੀ ਹੈ। ਸਾਰੀ ਦੁਨੀਆ ਜਾਣਦੀ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਸਿੱਖ ਕਤਲੇਆਮ ਜੋ ਹੋਇਆ, ਜਿਨ੍ਹਾਂ ਦਾ ਨਾਮ ਉਸ ਕਤਲੇਆਮ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੂੰ ਦੋਸ਼ੀ ਮੰਨਿਆ ਜਾਂਦਾ ਹੈ, ਕਾਂਗਰਸ ਦੇ ਫੰਕਸ਼ਨਾਂ ਦੇ ਵਿੱਚ, ਕਾਂਗਰਸ ਦੇ ਪ੍ਰੋਗਰਾਮਾਂ ਦੇ ਵਿੱਚ ਅਕਸਰ ਉਹ ਮੰਚ ਤੇ ਨਜ਼ਰ ਆਉਂਦੇ ਆ ਔਰ ਇਹ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੇ ਬਰਾਬਰ ਆ। ਕਾਂਗਰਸ ਨੂੰ ਅੱਜ ਇਹ ਆਪਣੀ ਸਥਿਤੀ ਸਪਸ਼ਟ ਕਰਨੀ ਪਏਗੀ ਕਿ ਉਹ ਕਾਤਲਾਂ ਦੇ ਨਾਲ ਹੈ ਜਾਂ ਇਨਸਾਫ ਦੇ ਨਾਲ, ਕਿਉਂਕਿ ਕੋਈ ਵੀ ਇਨਸਾਫ ਪਸੰਦ ਇਨਸਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਕਿ ਇੱਕ ਬੰਨੇ ਤੇ ਕਾਂਗਰਸ ਇਨਸਾਫ ਦਾ ਦਮ ਭਰੇ ਔਰ ਦੂਸਰੇ ਬੰਨੇ ਕਾਤਲ ਜਿਹੜੀ ਹੈ ਉਹਦੀਆਂ ਸਟੇਜਾਂ ਸਾਂਝੀਆਂ ਕਰਨ। ਅੱਜ ਕਾਂਗਰਸ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਇਹਨਾਂ ਨੂੰ ਅੱਜ ਸਪਸ਼ਟ ਕਰਨਾ ਪਏਗਾ ਕਿ ਐਕਚੁਅਲੀ ਉਹਨਾਂ ਦਾ ਸਟੈਂਡ ਕੀ ਹੈ ਔਰ ਰਾਹੁਲ ਗਾਂਧੀ ਜੀ ਨੂੰ ਬਿਨਾਂ ਦੇਰੀ ਕੀਤਿਆਂ ਇਸ ਗੱਲ ਦੇ ਲਈ ਪੂਰੇ ਪੰਜਾਬ ਤੋਂ, ਸਮੂਹ ਸਿੱਖਾਂ ਤੋਂ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ।
ਵਧਦੇ ਹਾਂ ਅਗਲੀ ਖਬਰ ਦੇ ਵੱਲ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ 'ਚ ਸ਼ਨੀਵਾਰ ਨੂੰ ਤੀਜੇ ਦਿਨ ਵੀ ਰਾਹਤ ਤੇ ਬਚਾਅ ਕਾਰਜ ਜਾਰੀ ਰਹੇ, ਕਿਉਂਕਿ ਹੁਣ ਤੱਕ ਸੱਠ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ ਤੇ ਸੌ ਤੋਂ ਵੱਧ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ। ਵਿਰੋਧੀ ਧਿਰ ਦੇ ਨੇਤਾ ਸੁਨੀਲ ਸ਼ਰਮਾ ਨੇ ਚਾਸ਼ੋਟੀ ਖੇਤਰ 'ਚ ਬੱਦਲ ਫਟਣ ਦੀ ਘਟਨਾ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਪਹਿਲੇ ਦਿਨ ਸਿਰਫ ਜ਼ਖਮੀਆਂ ਨੂੰ ਹੀ ਬਾਹਰ ਕੱਢਿਆ ਗਿਆ ਤੇ ਹਸਪਤਾਲ ਭੇਜਿਆ ਗਿਆ। ਦੂਜੇ ਦਿਨ ਚੁਣੌਤੀ ਫਸੇ ਯਾਤਰੀਆਂ ਨੂੰ ਬਚਾਉਣਾ ਤੇ ਮਲਬਾ ਹਟਾਉਣਾ ਸੀ। ਕਾਫੀ ਹੱਦ ਤੱਕ ਅਸੀਂ ਇਸ ਵਿੱਚ ਸਫਲ ਰਹੇ ਹਾਂ।
आज तीसरा कंसेक्यूटिव डे है। फर्स्ट डे तो आपको पता ही है कि केवल इंजर्ड को यहाँ से रेफर किया गया, शिफ्ट किया गया और जो डेड बॉडीज उस दिन मिली उनको यहाँ से डिस्पैच किया गया। सेकंड डे में हमारे सामने जो चैलेंज थी वो पिलग्रिम्स जो स्ट्रैंडेड थे भवन में दस से पंद्रह हजार, उनको इवैक्यूएट करना उसके अतिरिक्त जो डेब्रिस है उसको भी क्लियर करना, मुझे लगा कि काफ़ी हद तक उसमें सफलता मिली। कल दस से पंद्रह हज़ार स्ट्रैंडेड पिलग्रिम्स को यहाँ से इवैक्यूएट किया गया और चूंकि आज बिल्कुल हमें क्लियर, सारा मौसम भी क्लियर था और ये ट्रैक भी क्लियर था, आज सारा ऑपरेशन जो है आर्मी ने कमांड किया। बाकी जितनी भी एजेंसीज थी, चाहे एन डी आर एफ है, सी आर पी एफ है, सी I S F है, लोकल पुलिस, एस डी आर एफ है, सब ने उनको असिस्ट किया। इवन बी आर ओ ने भी असिस्ट किया। स्पेशलाइज्ड मैन एंड मशीनरी पहुंच चुकी थी, मोबिलाइज हो चुकी थी और आज बड़ी मुझे लगता है कि प्रोग्रेस हुई है। आज सुबह से पांच बॉडीज को रिकवर, छः सॉरी छः बॉडीज को रिकवर किया गया। सुबह सुबह इस डाउन साइड में एक ऐसी बॉडी मिली जिसका सर भी नहीं था और बाकी पांच बॉडीज जो हैं, जिनमें से दो सी I S F के जवान हैं और तीन बॉडीज एक ही परिवार के, जम्मू के चौकी चौरा के एक ही परिवार के तीन फैमिलीज थे। मीन्स आज काफ़ी हद तक प्रोग्रेस हुई और एक बड़ी सफलता मैं कहूँगा कि जो बड़े बड़े बोल्डर्स थे इनको कंट्रोल्ड ब्लास्ट किया गया, क्योंकि यहाँ हैबिटेशन है, रश है, गाड़ियाँ हैं, बड़े कंट्रोल्ड मैनर में उनका ब्लास्ट हुआ। और चूंकि अप्रीहेंशन है हमारी ये कि उस बोल्डर बोल्डर के नीचे लंगर है और लंगर के में काफ़ी लोग दबे होंगे, इसलिए वो क्लियर करने में हमें आज काफ़ी सहायता मिल रही है। मुझे लगता है कि जो एक्सपेक्टेशन है बॉडीज़ की, उसी एरिया में जहाँ पे बोल्डर्स थे उनको ब्लास्ट करने के बाद अभी जो डेब्रिस को क्लियर किया जाएगा तो जो हमारी उम्मीद है वहाँ से बॉडीज़ मिलने की, जो मिसिंग है वो मिल जाएंगी। मैं आ, कुल मिला के ये कहूँगा कि आज का दिन काफ़ी प्रोग्रेस भरा रहा और ऑपरेशन भी आज अभी अच्छा चल रहा है। आज हम उम्मीद करेंगे कि रात का ऑपरेशन भी चले।
ਹਿਮਾਚਲ ਪ੍ਰਦੇਸ਼ ਦੇ ਵਿੱਚ ਵਾਈਸ ਚਾਂਸਲਰਾਂ ਦੀ ਨਿਯੁਕਤੀ ਨੂੰ ਲੈ ਕੇ ਇੱਕ ਵਾਰ ਫਿਰ ਰਾਜਪਾਲ ਅਤੇ ਸਰਕਾਰ ਆਮੋ ਸਾਹਮਣੇ ਹੋ ਗਏ ਨੇ, ਜਿਸ ਤੇ ਹੁਣ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਕਿਹਾ ਹੈ ਕਿ ਉਹ ਰਾਜਪਾਲ ਦਾ ਸਤਿਕਾਰ ਕਰਦੇ ਨੇ। ਵਿਧਾਨ ਸਭਾ ਨੇ ਉਹਨਾਂ ਨੂੰ ਖੇਤੀਬਾੜੀ ਅਤੇ ਬਾਗਬਾਨੀ ਵੀਸੀ ਦੀ ਨਿਯੁਕਤੀ ਲਈ ਇੱਕ ਬਿੱਲ ਭੇਜਿਆ ਸੀ। ਇਹ ਬਿੱਲ ਲੰਮੇ ਸਮੇਂ ਤੋਂ ਉਹਨਾਂ ਕੋਲ ਪਿਆ ਹੈ ਤੇ ਹੁਣ ਉਹਨਾਂ ਨੇ ਇਹਨੂੰ ਇਤਰਾਜ਼ਾਂ ਦੇ ਨਾਲ ਵਾਪਸ ਭੇਜ ਦਿੱਤਾ ਹੈ।
संवैधानिक पद पर है, लेकिन विधानसभा ने उनके पास हॉर्टिकल्चर का और एग्रीकल्चर का संबंधित बिल को भेजा है। वो काफी समय से उनके पास पड़ा है। अब उन्होंने ऑब्जेक्शन लगा के उसको वापस भेजा है और विधानसभा का सेशन था। दूसरी बात मैं एक स्पष्ट करना चाहता हूं कि चांसलर की जो पावर है वो स्टेट लेजिस्लेटिव में दी है और जब विधानसभा ने उन्हें चांसलर नियुक्त किया है तो जब गवर्नमेंट कोई डायरेक्टिव देती है तो उस पर अमल होना चाहिए। अब स्टेट लेजिस्लेटिव ने कहा कि जो भी यूनिवर्सिटीज होगी उसमें चांसलर गवर्नर साहब होंगे, वो संवैधानिक नहीं है और राज्य सरकार दी गई हुई शक्तियां हैं, तो उसमें चांसलर गवर्नर होंगे और वाइस चांसलर होंगे।
कई यूनिवर्सिटी जैसे अटल यूनिवर्सिटी, अटल मेडिकल यूनिवर्सिटी है, उसमें गवर्नर साहब को चांसलर की पावर स्टेट ने नहीं दी है। टेक्निकल यूनिवर्सिटी है, उसमें चांसलर की पावर स्टेट ने नहीं दी है। ये उस समय की बात थी जब ये यूनिवर्सिटीज बनी, चाहे एच पी यूनिवर्सिटी बनी चाहे हॉर्टी, उसमें पावर किसने दी है? स्टेट लेजिस्लेटर ने। स्टेट लेजिस्लेटर की कैबिनेट जब ये फैसला करती है कि माननीय राज्यपाल महोदय से बात की जाए, और इसमें जो कैबिनेट का बात होती है कि जो हमारे एग्रीकल्चर मिनिस्टर साहब ने बात की कि इसमें हम उनको चिट्ठी लिखनी चाहिए, पहले एग्रीकल्चर मिनिस्टर साहब ने उनको चिट्ठी लिखी, फिर हमारे सेक्रेटरी एग्रीकल्चर ने कहा कि आप चांसलर की पोस्ट होल्ड करने के बाद गवर्नमेंट की डायरेक्टिव्स आपको ऐसी है कि आप इसको अभी मत एडवर्टाइजमेंट कीजिए। फिर तीसरी बात, कैबिनेट ने उनसे बात की और कैबिनेट ने उनसे कहा कि आप इस एडवर्टाइजमेंट को विड्रॉ कर दो। उसके बाद भी जिस राज्य सरकार की विधानसभा ने एक्ट पास करके शक्तियां दी, उसके बाद फिर उन्होंने एडवर्टाइजमेंट को अठारह पांच दिन के लिए बढ़ा दिया। तो उस बात पर हाई कोर्ट ने भी संज्ञान लिया है और मेरा ये मानना है कि राज्यपाल महोदय से मिलकर इन सब बातों से आ, समाधान ढूंढने है। राज्यपाल जी के पास किस प्रकार से किसी अधिकारी ने किस प्रकार केस पुटअप किया वो विषय है। वैसे राज्यपाल जी हमेशा हिमाचल के जो इंटरेस्ट है उसकी बात करते रहते हैं, चाहे किसी भी मामले में मुझसे चर्चा करते रहते हैं, चाहे नशा के संबंधित मामला है, चाहे यूनिवर्सिटी से संबंधित मामला है और चाहे और किसी भी चीज से संबंधित मामला, सब पर चर्चा होती रहती है। और ये जो एक्ट है, कुछ यही नहीं एक्ट है, और भी कई एक्ट उनके पास विधानसभा में।
ਦੁਨੀਆ ਭਰ ਦੇ ਲਈ ਗਲੋਬਲ ਵਾਰਮਿੰਗ ਵੱਡੀ ਸਮੱਸਿਆ ਬਣੀ ਹੋਈ ਹੈ। ਕੁਦਰਤ ਅਤੇ ਇਸ ਦੇ ਸਰੋਤਾਂ ਜਿਵੇਂ ਰੁੱਖ, ਬੂਟੇ, ਖਣਿਜ ਤੇ ਵਾਤਾਵਰਣ ਦੀ ਕਦਰ ਨਾ ਕਰਨਾ ਸਾਨੂੰ ਅੱਜ ਮਹਿੰਗਾ ਪੈ ਰਿਹਾ। ਹਾਲਾਤਾਂ ਨੂੰ ਦੇਖਦੇ ਹੋਏ ਮੈਕਸੀਕੋ, ਗੁਆਟੇਮਾਲਾ ਅਤੇ ਬੈਲੀਜ਼ ਮੁਲਕਾਂ ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ ਉਹ ਮਾਇਆ ਜੰਗਲਾਂ ਦੀ ਰੱਖਿਆ ਲਈ ਇੱਕ ਤਿਕੋਣੀ ਕੁਦਰਤ ਰਿਜ਼ਰਵ ਬਣਾ ਰਹੇ ਨੇ।
ਸੋ ਮਾਇਆ ਮੀਂਹ ਦਾ ਜੰਗਲੀ ਰਿਜ਼ਰਵ ਖੇਤਰ ਦੱਖਣੀ ਮੈਕਸੀਕੋ ਦੇ ਜੰਗਲੀ ਖੇਤਰਾਂ ਅਤੇ ਗੁਆਟੇਮਾਲਾ ਅਤੇ ਬੈਲਿਜ਼ ਦੇ ਉੱਤਰੀ ਹਿੱਸਿਆਂ ਵਿੱਚ ਫੈਲਿਆ ਹੋਵੇਗਾ, ਜਿਸ ਦਾ ਖੇਤਰਫਲ ਇੱਕ ਦਸ਼ਮਲਵ ਚਾਰ ਜ਼ੀਰੋ ਕਰੋੜ ਏਕੜ ਤੋਂ ਵੱਧ ਹੈ। ਸੋ ਮੈਕਸੀਕੋ ਦੇ ਰਾਸ਼ਟਰਪਤੀ ਕਲਾਉਡੀਆ ਸ਼ਿਨਬੌਸ ਨੇ ਇਸ ਕਦਮ ਨੂੰ ਇਤਿਹਾਸਿਕ ਦੱਸਿਆ ਅਤੇ ਕਿਹਾ ਹੈ ਕਿ ਇਸ ਦੇ ਨਾਲ ਐਮਾਜ਼ਨ ਮੀਂਹ ਦੇ ਜੰਗਲ ਤੋਂ ਬਾਅਦ ਲਾਤੀਨੀ ਅਮਰੀਕਾ ਵਿੱਚ ਦੂਸਰਾ ਸਭ ਤੋਂ ਵੱਡਾ ਕੁਦਰਤ ਰਿਜ਼ਰਵ ਬਣੇਗਾ, ਜੋ ਦੁਨੀਆ ਦੇ ਲਈ ਫੇਫੜਿਆਂ ਵਜੋਂ ਕੰਮ ਕਰੇਗਾ ਅਤੇ ਪ੍ਰਦੂਸ਼ਣ ਨੂੰ ਰੋਕੇਗਾ। ਗੁਆਟੇਮਾਲਾ ਦੇ ਰਾਸ਼ਟਰਪਤੀ ਬਰਨਾਰਡੋ ਐਰੋਵਾਲੋ ਅਤੇ ਬੈਲਿਜ਼ ਦੇ ਪ੍ਰਧਾਨ ਮੰਤਰੀ ਜੋਨੀ ਬ੍ਰਾਈਸੈਨੋ ਨਾਲ ਸਮਝੌਤੇ ਤੇ ਦਸਤਖਤ ਕਰਨ ਤੋਂ ਬਾਅਦ ਮੈਕਸੀਕਨ ਰਾਸ਼ਟਰਪਤੀ ਕਲਾਉਡੀਆ ਸ਼ਿਨਬੌਸ ਨੇ ਕਿਹਾ ਹੈ ਕਿ ਮਾਇਆ ਜੰਗਲਾਂ ਨੂੰ ਧਰਤੀ ਦਾ ਫੇਫੜਾ ਮੰਨਿਆ ਗਿਆ ਹੈ। ਇਹ ਜੰਗਲ ਹਜ਼ਾਰਾਂ ਪ੍ਰਜਾਤੀਆਂ ਦੇ ਜੰਗਲੀ ਜੀਵਾਂ ਦਾ ਘਰ ਨੇ, ਜਿਸ ਦੀ ਇੱਕ ਅਨਮੋਲ ਸੱਭਿਆਚਾਰਕ ਵਿਰਾਸਤ ਹੈ। ਸਾਨੂੰ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਨੂੰ ਸੁਰੱਖਿਅਤ ਰੱਖਣਾ ਚਾਹੀਦਾ ਹੈ। ਸੋ ਤਿੰਨ ਦੇਸ਼ਾਂ ਦੇ ਆਗੂਆਂ ਨੇ ਦੱਖਣੀ ਮੈਕਸੀਕੋ ਤੋਂ ਗੁਆਟੇਮਾਲਾ ਅਤੇ ਬੈਲਿਜ਼ ਤੱਕ ਮੈਕਸੀਕੋ ਵੱਲੋਂ ਬਣਾਏ ਜਾ ਰਹੇ ਮਾਇਆ ਟ੍ਰੇਨ ਪ੍ਰੋਜੈਕਟ ਤੇ ਵੀ ਚਰਚਾ ਕੀਤੀ। ਇਹ ਟ੍ਰੇਨ, ਜੋ ਕਿ ਲਗਭਗ ਇੱਕ ਹਜ਼ਾਰ ਮੀਲ ਲੰਮੀ ਹੈ, ਵਰਤਮਾਨ ਦੇ ਵਿੱਚ ਮੈਕਸੀਕੋ ਦੇ ਯੂਕਾਟਨ ਪ੍ਰਾਇਦੀਪ ਤੱਕ ਚੱਲਦੀ ਹੈ।
ਅਤੇ ਇਸ ਨੂੰ ਮੈਕਸੀਕੋ ਦੇ ਪ੍ਰਸਿੱਧ ਰਿਜ਼ੋਰਟਸ ਨੂੰ ਦੂਰ ਦੁਰਾਡੇ ਜੰਗਲਾਂ ਅਤੇ ਪੇਂਡੂ ਖੇਤਰਾਂ ਵਿੱਚ ਮਾਇਆ ਪੁਰਾਤੱਤਵ ਸਥਾਨਾਂ ਨਾਲ ਜੋੜਨ ਦੇ ਉਦੇਸ਼ ਨਾਲ ਬਣਾਇਆ ਗਿਆ ਸੀ। ਹਾਲਾਂਕਿ ਇਸ ਪ੍ਰੋਜੈਕਟ ਲਈ ਵੱਡੇ ਪੱਧਰ ਤੇ ਰੁੱਖ ਕੱਟੇ ਗਏ ਸਨ ਅਤੇ ਅੰਦਾਜ਼ਾ ਲਗਾਇਆ ਗਿਆ ਕਿ ਪਿਛਲੇ ਚਾਰ ਸਾਲਾਂ ਵਿੱਚ ਇਸ ਪ੍ਰੋਜੈਕਟ ਲਈ ਸੱਤਰ ਲੱਖ ਰੁੱਖ ਕੱਟੇ ਗਏ ਨੇ। ਇਸ ਤੋਂ ਇਲਾਵਾ ਇਸ ਪ੍ਰੋਜੈਕਟ ਦੇ ਕਾਰਨ ਮਾਇਆ ਜੰਗਲ ਵਿੱਚ ਸੁਰੱਖਿਅਤ ਖੇਤਰਾਂ ਨੂੰ ਵੀ ਨੁਕਸਾਨ ਪਹੁੰਚਿਆ ਸੀ। ਸੋ ਮੈਕਸੀਕੋ ਦੇ ਰਾਸ਼ਟਰਪਤੀ ਸ਼ਿਨਬੌਸ ਵੀ ਇਸ ਪ੍ਰੋਜੈਕਟ ਦੇ ਸਮਰਥਨ ਵਿੱਚ ਨੇ, ਪਰ ਗੁਆਟੇਮਾਲਾ ਦੀ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਸੁਰੱਖਿਅਤ ਜੰਗਲ ਖੇਤਰ ਵਿੱਚ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਨਹੀਂ ਦੇਣਗੇ। ਅਜਿਹੀ ਸਥਿਤੀ ਦੇ ਵਿੱਚ ਇੱਕ ਵਿਚਕਾਰਲਾ ਰਸਤਾ ਲੱਭਣ ਦੇ ਲਈ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਯਕੀਨੀ ਬਣਾਉਣ ਲਈ ਯਤਨ ਕੀਤੇ ਜਾ ਰਹੇ ਨੇ ਕਿ ਰੇਲ ਲਾਈਨ ਪ੍ਰੋਜੈਕਟ ਜੰਗਲ ਖੇਤਰ ਨੂੰ ਘੱਟ ਨੁਕਸਾਨ ਪਹੁੰਚਾਏ।
ਪੰਜਾਬ ਦੇ ਇੱਕ ਟਰੱਕ ਡਰਾਈਵਰ ਦੀ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਡਰਾਈਵਿੰਗ ਦੇ ਦੌਰਾਨ ਵੱਡੀ ਲਾਪਰਵਾਹੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਫਲੋਰੀਡਾ ਦੀ ਸੜਕ ਦੇ ਉੱਤੇ ਗਲਤ ਯੂ ਟਰਨ ਲੈਣ ਕਾਰਨ ਇੱਕ ਵੱਡਾ ਐਕਸੀਡੈਂਟ ਹੋ ਗਿਆ। ਇਸ ਹਾਦਸੇ ਦੇ ਦੌਰਾਨ ਤਿੰਨ ਵੈਨ ਸਵਾਰ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਟਰੱਕ ਡਰਾਈਵਰ ਤੇ ਉਸ ਦੇ ਸਾਥੀ ਦਾ ਇਸ ਹਾਦਸੇ ਦੇ ਦੌਰਾਨ ਬਚਾਅ ਹੋ ਗਿਆ।
ਪੰਜਾਬ ਦੇ ਇੱਕ ਟਰੱਕ ਡਰਾਈਵਰ ਦੇ ਵੱਲੋਂ ਅਮਰੀਕਾ ਦੇ ਫਲੋਰੀਡਾ ਟਰਨ ਪਾਈਕ ਵਿੱਚ ਗੱਡੀ ਚਲਾਉਂਦੇ ਸਮੇਂ ਲਾਪਰਵਾਹੀ ਵਰਤਣ ਦੀ ਵੀਡੀਓ ਸਾਹਮਣੇ ਆਈ ਹੈ। ਫਲੋਰੀਡਾ ਵਿੱਚ ਸੜਕ ਤੇ ਗਲਤ ਯੂ ਟਰਨ ਲੈਣ ਦੇ ਕਾਰਨ ਇੱਕ ਵੱਡਾ ਸੜਕੀ ਹਾਦਸਾ ਵਾਪਰ ਗਿਆ। ਸਾਹਮਣੇ ਤੋਂ ਆ ਰਹੀ ਇੱਕ ਮਿਨੀ ਵੈਨ ਟਰੱਕ ਨਾਲ ਟਕਰਾ ਗਈ। ਵੈਨ ਦੇ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਤ ਹੋ ਗਈ। ਟਰੱਕ ਦੇ ਵਿੱਚ ਸਵਾਰ ਡਰਾਈਵਰ ਅਤੇ ਉਸ ਦੇ ਸਾਥੀ ਨੂੰ ਕੋਈ ਸੱਟ ਨਹੀਂ ਲੱਗੀ ਹੈ। ਸੋ ਹਾਦਸਾ ਇੰਨਾ ਭਿਆਨਕ ਸੀ ਕਿ ਮਿਨੀ ਵੈਨ ਟਰੱਕ ਹੇਠਾਂ ਬੁਰੀ ਤਰ੍ਹਾਂ ਕੁਚਲ ਗਈ। ਇਸ ਹਾਦਸੇ ਵਿੱਚ ਫਲੋਰੀਡਾ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੂਸਰੇ ਪਾਸੇ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਦਸੇ ਦੀ ਵੀਡੀਓ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਈ ਹੈ। ਸੋ ਟਰੱਕ ਡਰਾਈਵਰ ਦਾ ਨਾਮ ਅਤੇ ਪਛਾਣ ਅਜੇ ਤੱਕ ਸਾਹਮਣੇ ਨਹੀਂ ਆਈ ਹੈ। ਸੋਸ਼ਲ ਮੀਡੀਆ ਤੇ ਸਾਹਮਣੇ ਆਈ ਵੀਡੀਓ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਟਰੱਕ ਡਰਾਈਵਰ ਅਚਾਨਕ ਯੂ ਟਰਨ ਲੈ ਰਿਹਾ ਹੈ, ਜਦੋਂ ਸਾਹਮਣੇ ਤੋਂ ਆ ਰਹੀ ਕਾਰ ਟਰੱਕ ਦੇ ਪਿਛਲੇ ਹਿੱਸੇ ਨਾਲ ਟਕਰਾ ਜਾਂਦੀ ਹੈ। ਸੋ ਪਤਾ ਲੱਗਾ ਹੈ ਕਿ ਟਰੱਕ ਨੇ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਅਤੇ ਖੱਬੇ ਲੇਨ ਵਿੱਚ ਇੱਕ ਮਿਨੀ ਵੈਨ ਦੇ ਸਾਹਮਣੇ ਤੋਂ ਲੰਘ ਗਿਆ। ਸੋ ਮਿਨੀ ਵੈਨ ਦਾ ਡਰਾਈਵਰ ਟਰੱਕ ਤੋਂ ਬਚਣ ਦੇ ਵਿੱਚ ਅਸਮਰਥ ਸੀ। ਦੱਸ ਦਈਏ ਕਿ ਮਿਨੀ ਵੈਨ ਦਾ ਤੀਹ ਸਾਲਾ ਡਰਾਈਵਰ ਅਤੇ ਉਸਦੇ ਦੋ ਯਾਤਰੀ, ਇੱਕ ਸੈਂਤੀ ਸਾਲਾ ਔਰਤ, ਇੱਕ ਚੁਰੰਜਾ ਸਾਲਾ ਆਦਮੀ, ਸਾਰਿਆਂ ਦੀ ਮੌਤ ਹੋ ਗਈ ਹੈ। ਟਰੱਕ ਦਾ ਡਰਾਈਵਰ ਅਤੇ ਉਸਦਾ ਯਾਤਰੀ ਜ਼ਖਮੀ ਨਹੀਂ ਹੋਏ। ਹਾਦਸੇ ਤੋਂ ਬਾਅਦ ਉੱਤਰ ਵੱਲ ਜਾਣ ਵਾਲੀਆਂ ਸਾਰੀਆਂ ਹੀ ਲੇਨਾਂ ਕਈ ਘੰਟਿਆਂ ਲਈ ਬੰਦ ਰਹੀਆਂ, ਜਿਸ ਨਾਲ ਆਵਾਜਾਈ ਪ੍ਰਭਾਵਿਤ ਹੋਈ। ਸੋ ਗਵਾਹਾਂ ਅਤੇ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੇ ਉਸ ਜਗ੍ਹਾ ਦੇ ਟਾਇਰਾਂ ਦੇ ਨਿਸ਼ਾਨ ਵੇਖੇ, ਜਿੱਥੇ ਦੁਪਹਿਰ ਦੇ ਕਰੀਬ ਸੈਮੀ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਗੱਡੀ ਚਲਾਉਣ ਦੀ ਕੋਸ਼ਿਸ਼ ਕੀਤੀ। ਸੋ ਟਰੱਕ ਡਰਾਈਵਰ ਅਤੇ ਉਸ ਦਾ ਯਾਤਰੀ ਦੋਵੇਂ ਕੈਲੀਫੋਰਨੀਆ ਦੇ ਵੀਹ ਪੱਚੀ ਸਾਲ ਦੇ ਆਦਮੀ ਨੇ। ਸੋ ਪੁਲਿਸ ਅਧਿਕਾਰੀ ਹਾਦਸੇ ਦੇ ਆਲੇ ਦੁਆਲੇ ਦੇ ਹਾਲਾਤ ਦੀ ਜਾਂਚ ਵੀ ਕਰ ਰਹੇ ਨੇ। ਸੋ ਸੈਮੀ ਟਰੱਕ ਦੇ ਵਿੱਚ ਡਰਾਈਵਰ ਅਤੇ ਉਸ ਦੇ ਯਾਤਰੀ ਦੀ ਪਛਾਣ ਬਾਰੇ ਪੁਲਿਸ ਫਲੋਰੀਡਾ ਹਾਈਵੇ ਪੈਟਰੋਲ ਤੋਂ ਜਾਣਕਾਰੀ ਮੰਗ ਰਹੀ ਹੈ।
ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।
Panjab T V, ਆਪਣੀ ਬੋਲੀ ਆਪਣਾ ਦੇਸ।